ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰੋ, ਆਪ ਜੀ ਦੇਖ ਰਹੇ ਹੋ Sikh noujwan sewa dal Ludhiana, ਜੋ ਆਪ ਜੀ ਨੂੰ ਪਤਾ ਹੀ ਹੈ ਕਿ ਇਸ ਸੰਸਥਾ ਦੇ ਵੱਲੋਂ ਹਰੇਕ ਲੋੜਵੰਦ ਪਰਿਵਾਰ ਦੀ ਜਿਤਨੀ ਹੋ ਸਕਦੀ ਹੈ ਉਤਨੀ ਸਹਾਇਤਾ ਕੀਤੀ ਜਾਂਦੀ ਹੈ। ਸੋ ਆਪ ਜੀ ਦੇਖ ਰਹੇ ਹੋ ਜੋ ਅਸੀਂ ਕੋਟ ਬੁੱਢਾ ਪਿੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ, ਉੱਥੇ ਅਸੀਂ ਅੱਜ ਪਹੁੰਚੇ ਹੋਏ ਹਾਂ। ਸਿੰਘਾਂ ਵੱਲੋਂ ਬੇਨਤੀ ਕੀਤੀ ਸੀ ਸਾਡੀ ਸੰਸਥਾ ਨੂੰ ਕਿ ਇੱਕ ਪਰਿਵਾਰ ਹੈ ਲੋੜਵੰਦ, ਜਿਨ੍ਹਾਂ ਦਾ ਆਪ ਜੀ ਪਿੱਛੇ ਦੇਖ ਰਹੇ ਹੋ ਘਰ ਜਿਹੜਾ ਇੱਟਾਂ ਪਈਆਂ ਹੋਈਆਂ ਨੇ ਅਤੇ ਘਰ ਢੱਠਿਆ ਹੋਇਆ ਹੈ। ਤੇ ਇੱਥੇ ਸਾਡੇ ਕੋਲ ਬਜ਼ੁਰਗ ਲੰਮੇ ਪਏ ਹੋਏ ਨੇ, ਜਿਨ੍ਹਾਂ ਦੀ ਜਿਹੜੀ ਲੱਤ ਦੋ ਥਾਵਾਂ ਤੋਂ ਟੁੱਟੀ ਹੋਈ ਹੈ ਜੀ ਅਤੇ ਉਹਨਾਂ ਦੇ ਗੁੱਟ ਵੀ ਟੁੱਟਿਆ ਹੋਇਆ ਹੈ। ਐਸੇ ਲੋੜਵੰਦ ਪਰਿਵਾਰ ਜਿਨ੍ਹਾਂ ਦੇ ਘਰ ਦੇ ਵਿੱਚ ਆਟਾ ਬਿਲਕੁਲ ਵੀ ਨਹੀਂ ਹੈ ਅਤੇ ਕੁਝ ਖਾਣ ਪੀਣ ਦੀਆਂ ਵਸਤੂਆਂ ਵੀ ਨਹੀਂ ਹੈ। ਸੋ ਐਸੇ ਪਰਿਵਾਰਾਂ ਵੱਲ ਸਾਨੂੰ ਦੇਖਣਾ ਚਾਹੀਦਾ ਹੈ ਕਿ ਉਹਨਾਂ ਨੂੰ ਕਿਤਨੀ ਲੋੜ ਹੋਵੇਗੀ ਖਾਣ ਪੀਣ ਦੀ ਅਤੇ ਪਹਿਨਣ ਦੀ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਜੀ, ਇਸ ਪਰਿਵਾਰ ਦੀ ਅਸੀਂ ਵੱਧ ਤੋਂ ਵੱਧ ਮਦਦ ਕਰੀਏ। ਜਿੱਥੇ ਅਸੀਂ ਲੱਖਾਂ ਰੁਪਏ ਖਰਚ ਕੇ ਅਨੇਕਾਂ ਕਾਰਜ ਕਰਦੇ ਹਾਂ, ਉੱਥੇ ਇਸ ਪਰਿਵਾਰ ਦੇ ਲਈ ਜੇਕਰ ਅਸੀਂ 1000 ਬੰਦਾ 100-100 ਰੁਪਏ ਮਹੀਨੇ ਦਾ ਦਸਵੰਧ ਵੀ ਕੱਢੇ ਨਾ ਸਾਧ ਸੰਗਤ ਜੀ, ਤੇ ਇੱਕ ਮਹੀਨੇ ਬਾਅਦ 1 ਲੱਖ ਰੁਪਇਆ ਬਣ ਜਾਂਦਾ। ਤੇ ਉਸ 1 ਲੱਖ ਰੁਪਏ ਦੇ ਨਾਲ ਇੱਕ ਲੋੜਵੰਦ ਪਰਿਵਾਰ ਨੂੰ ਇੱਕ ਮਹੀਨੇ ਦੇ ਵਿੱਚ ਅਸੀਂ ਉਸ ਪਰਿਵਾਰ ਦਾ ਇਲਾਜ ਵੀ ਕਰਵਾ ਸਕਦੇ ਹਾਂ ਤੇ ਉਸ ਪਰਿਵਾਰ ਨੂੰ ਹਰੇਕ ਤਰ੍ਹਾਂ ਦੀ ਮਾਲੀ ਸਹਾਇਤਾ ਜਿਹੜੀ ਹੈ ਉਹ ਵੀ ਦੇ ਸਕਦੇ ਹਾਂ। ਸੋ ਆਪ ਜੀ ਦੇਖ ਰਹੇ ਹੋ ਭਾਈ ਸਾਹਿਬ ਜੀ ਲੰਮੇ ਪਏ ਹੋਏ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਆਇਓ ਵੀਰ ਜੀ ਥੋੜਾ ਜਿਹਾ ਅੱਗੇ ਆ ਕੇ। ਤੇ ਹਾਂਜੀ ਬਾਪੂ ਜੀ।
ਹਾਂਜੀ ਬਾਬਾ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੱਸਿਓ ਸੰਗਤ ਨੂੰ ਆਪ ਜੀ।
ਬਾਬਾ ਜੀ ਗੁੱਟ ਟੁੱਟਾ ਆ।
ਹਾਂਜੀ।
ਤੇ ਲੱਤ ਦੋ ਥਾਂ ਤੋਂ ਟੁੱਟੀ ਤੇ ਕੋਈ ਸਹਾਰਾ ਨਹੀਂ। ਤੁਸੀਂ ਆਏ ਜੇ ਸਾਡੇ ਕੋਲ, ਹੋਰ ਕੋਈ ਨਹੀਂ ਆਇਆ, ਨਾ ਕੋਈ ਖਾਣ ਪੀਣ ਲਈ, ਨਾ ਆਟਾ ਦਾਣਾ, ਸਾਡੇ ਕੋਲ ਕੁਛ ਵੀ ਨਹੀਂ ਹੈਗਾ। ਦਵਾਈ ਤੋਂ ਬੈਠੇ ਆ, ਕੋਈ ਨਹੀਂ ਸਹਾਰਾ। ਰਜਾਈਆਂ ਬਿਸਤਰੇ ਭਰਨ ਵਾਲੇ ਉਸ ਤਰ੍ਹਾਂ ਪਾਟੇ ਪਏ ਆ। ਤੇ ਵੇਖਿਆ ਜਾਵੇ ਸਾਡੇ ਘਰ ਦਾ ਕੀ ਹਾਲ ਆ, ਸਾਡੇ ਕੋਲ ਕੁਛ ਨਹੀਂ ਹੈ।
ਹਾਂਜੀ ਵੀਰੋ, ਜਿਵੇਂ ਆਪ ਜੀ ਨੇ ਸੁਣਿਆ ਬਾਪੂ ਜੀ ਦੇ ਕੋਲੋਂ ਕਿ ਕੋਈ ਵੀ ਸਮਾਨ ਘਰ ਦੇ ਵਿੱਚ ਨਹੀਂ ਹੈ ਜੀ, ਕੁਝ ਵੀ ਖਾਣ ਪੀਣ ਦੇ ਲਈ ਕੁਝ ਵੀ ਨਹੀਂ ਹੈ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਜੀ, ਐਸੇ ਲੋੜਵੰਦ ਪਰਿਵਾਰਾਂ ਦੀ ਜੋ ਮਦਦ ਕੀਤੀ ਜਾਵੇ ਜਿਨ੍ਹਾਂ ਨੂੰ ਸੱਚਮੁੱਚ ਹੀ ਲੋੜ ਹੈ। ਇਹਨਾਂ ਦੀ ਆਵਾਜ਼ ਤੋਂ ਹੀ ਪਤਾ ਲੱਗਦਾ ਕਿ ਇਹਨਾਂ ਨੂੰ ਕਿਤਨੀ ਲੋੜ ਹੋਵੇਗੀ। ਚਿੱਟਾ ਦਾੜਾ ਹੋਇਆ, ਕੋਈ ਚਿੱਟੇ ਦਾੜੇ ਵਾਲਾ ਬੰਦਾ ਐਸਾ ਮੰਜੇ ਦੇ ਉੱਤੇ ਪਿਆ ਝੂਠ ਨਹੀਂ ਸਾਧ ਸੰਗਤ ਜੀ ਬੋਲ ਸਕਦਾ। ਇਸ ਕਰਕੇ ਆਪ ਸਰਬੱਤ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਆ ਜੀ, ਇਸ ਪਰਿਵਾਰ ਦੀ ਜਿਤਨੀ ਸਹਾਇਤਾ ਕੀਤੀ ਜਾਂਦੀ ਹੈ ਉਤਨੀ ਸਹਾਇਤਾ ਕਰੀਏ। ਆਓ ਅਸੀਂ ਆਪ ਜੀ ਨੂੰ ਰਸੋਈ ਵੀ ਦਿਖਾ ਦਿੰਨੇ ਆ, ਕੀ ਹਾਲਾਤ ਨੇ ਰਸੋਈ ਦੇ। ਆਜੋ ਵੀ।
ਦਿਖਾ ਦਿਓ।
ਰਸੋਈ ਦੇ ਵਿੱਚ ਦੇਖੋ ਸਾਧ ਸੰਗਤ ਜੀ, ਕੁਝ ਵੀ ਨਹੀਂ ਹੈ, ਨਾ ਕੁਝ ਖਾਣ ਦੇ ਲਈ, ਨਾ ਕੁਝ ਪੀਣ ਦੇ ਲਈ। ਬਾਲਟੀਆਂ ਦੇ ਵਿੱਚ ਇਹਨਾਂ ਨੇ ਪਾਣੀ ਭਰਿਆ ਹੋਇਆ ਹੈ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਜੀ, ਇਸ ਪਰਿਵਾਰ ਦੇ ਵੱਲ ਜ਼ਰੂਰ ਦੇਖੀਏ। ਤੇ ਇੱਧਰ ਦੇਖ ਹੀ ਸਕਦੇ ਹੋ ਆਪ ਜੀ, ਘਰ ਜਿਹੜਾ ਏ ਉਹ ਸਾਰਾ ਢੱਠਿਆ ਹੋਇਆ ਹੈ। ਇੱਕ ਕਮਰਾ ਹੈ ਜੀ, ਉੱਥੇ ਵੀ ਰਹਿਣ ਯੋਗ ਜਗ੍ਹਾ ਨਹੀਂ। ਇਸ ਕਰਕੇ ਸਾਰੇ ਵੀਰਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਜੀ। ਦੇਖੋ ਬਾਪੂ ਜੀ ਵਾਕਰ ਦੇ ਨਾਲ ਤੁਰਦੇ ਨੇ, ਵਾਕਰ ਤੋਂ ਬਿਨਾਂ ਇਹਨਾਂ ਦੇ ਕੋਲੋਂ ਨਹੀਂ ਤੁਰਿਆ ਜਾਂਦਾ। ਸਾਰੇ ਦਾਨੀ ਸੱਜਣਾਂ ਤੱਕ ਇਸ ਵੀਡੀਓ ਨੂੰ ਆਪ ਜੀ ਜ਼ਰੂਰ ਬਰ ਜ਼ਰੂਰ ਸਾਂਝੀ ਕਰ ਦਿਓ, ਕਿਰਪਾ ਕਰਿਓ। ਹੁਣ ਬਾਬਾ ਜੀ ਆਪ ਜੀ ਨੂੰ ਦੱਸਣਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸਾਧ ਸੰਗਤ ਜੀ, ਮੈਂ ਆਪ ਜੀ ਦੇ ਅੱਗੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਸਾਨੂੰ WhatsApp ਦੇ ਮੈਸੇਜ ਰਾਹੀਂ ਵੀਰਾਂ ਭਰਾਵਾਂ ਤੱਕ ਪਤਾ ਲੱਗਾ ਸੀ, ਕਿਸੇ ਵੀਰ ਨੇ ਮੈਸੇਜ ਦਿੱਤਾ ਕਿ ਇਹ ਬਾਪੂ ਦੀ ਬਹੁਤ ਹਾਲਾਤ ਮੰਦੀ ਆ ਤੇ ਬਹੁਤ ਜ਼ਿਆਦਾ ਬੱਤਰ ਹੋਈ ਆ। ਲੱਤ ਬਾਪੂ ਦੀ ਦੋ ਥਾਂ ਤੋਂ ਟੁੱਟ ਕੇ ਚਕਨਾਚੂਰ ਹੋਈ ਆ, ਜਿਸ ਦੇ ਨਾਲ ਪੈਸੇ ਨਾ ਹੋਣ ਦੇ ਕਾਰਨ ਇਲਾਜ ਨਹੀਂ ਹੋਇਆ। 1.5 ਤੋਂ ਲੈ ਕੇ 2 ਸਾਲ ਹੋ ਗਏ ਬਾਪੂ ਮੰਜੀ ਤੇ ਰਿੜਕ ਰਿਹਾ ਤੇ ਤਿਲ ਤਿਲ ਕਰਕੇ ਮਰ ਰਿਹਾ ਤੇ ਬੜੇ ਬੁਰੇ ਹਾਲਾਤ ਆ। ਜੇਕਰ ਬੰਦਾ ਠੀਕ ਹੋਵੇ ਤਾਂ ਆਪਣਾ ਰੋਟੀ ਪਾਣੀ ਕਮਾ ਕੇ ਆਪਣਾ ਘਰ ਖਾ ਲੈਂਦਾ, ਰੋਟੀ ਪਾਣੀ ਲਿਆਉਂਦਾ ਕਮਾ ਕੇ। ਤੇ ਇੱਕ ਤੇ ਇਹ ਵਿਚਾਰਾ ਕਿਤੇ ਉੱਠ ਨਹੀਂ ਸਕਦਾ, ਬਹਿ ਨਹੀਂ ਸਕਦਾ, ਜਾ ਨਹੀਂ ਸਕਦਾ। ਇੱਕ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ ਤੇ ਇੱਕ ਇਹਨਾਂ ਦੇ ਮਕਾਨ ਵੇਖੋ, ਮੀਂਹ ਪੈਣ ਦੇ ਕਾਰਨ ਬਾਲੇ ਗਲ ਗਏ, ਬਾਲੇ ਟੁੱਟ ਕੇ ਛੱਤਾਂ ਥੱਲੇ ਡਿੱਗ ਗਈਆਂ ਤੇ ਇੱਟ ਚਿਣੀ ਚਿਣੀ ਹੋ ਗਈਆਂ, ਸਾਰੀਆਂ ਟੁੱਟ ਗਈਆਂ, ਮਰਨੋਂ ਮਸਾਂ ਬਚੇ ਆ। ਆਪਾਂ ਹਰ ਥਾਂ ਥਾਂ ਤੇ ਵੀਰਾਂ ਭਰਾਵਾਂ ਨੇ ਜਾ ਕੇ ਲੰਗਰ ਲਾਉਂਦੇ ਆ, ਬਰਗਰਾਂ ਦੇ, ਪੀਜ਼ਿਆਂ ਦੇ ਲੰਗਰ ਲਾਉਂਦੇ ਆ, ਪਰ ਆਪਾਂ ਆਪਣੇ ਗੁਰਸਿੱਖ ਭਰਾਵਾਂ ਦੀ ਬਾਂਹ ਬਿਲਕੁਲ ਨਹੀਂ ਫੜਦੇ, ਕਿਉਂਕਿ ਆਪਣੇ ਅੰਦਰ ਇਹ ਇੱਕ ਗੱਲ ਖਤਮ ਹੋ ਚੁੱਕੀ ਆ ਵੀ ਅਸੀਂ ਕਿਸੇ ਦੀ ਮਦਦ ਨਹੀਂ ਕਰਨੀ। ਮਦਦ ਕਰਨ ਦਾ ਫਰਜ਼ ਬਣਦਾ ਆਹ ਜਗ੍ਹਾ ਦੇ ਉੱਤੇ। ਜਿਹੜੇ ਬੰਦੇ ਕੁਝ ਪੰਥ ਦੇ ਵਾਸਤੇ ਕਰਦੇ ਨਹੀਂ ਨਾ, ਉਹਨਾਂ ਨੂੰ ਲੋਕ ਲੱਖਾਂ ਨਾਲ, ਕਰੋੜਾਂ ਦੇ ਨਾਲ ਡਾਲਰ ਦੇ ਰਹੇ ਆ। ਜਿਹੜੇ ਬੰਦੇ ਪੰਥ ਦੇ ਵਾਸਤੇ, ਕੌਮ ਦੇ ਵਾਸਤੇ ਕੁਝ ਕਰਨ ਡਏ ਆ, ਉਹਨਾਂ ਨੂੰ ਲੋਕ ਕਰਦੇ ਆ, ਹਊ ਪਰੇ ਛੱਡ, ਸਾਨੂੰ ਕੀ ਲੋੜ ਆ। ਅੱਜ ਵੇਖੋ ਬਾਪੂ 2 ਸਾਲ ਹੋ ਗਏ ਮੰਜੀ ਤੇ ਪਏ ਨੂੰ। ਜੇਕਰ ਆਪਾਂ ਆਪਣੇ ਗੁਰਸਿੱਖ ਭਰਾਵਾਂ ਦੀ ਬਾਂਹ ਨਹੀਂ ਫੜਨੀ ਤੇ ਫਿਰ ਆਪਾਂ ਨੂੰ ਗੁਰਸਿੱਖ ਹੋਣ ਦਾ ਫਾਇਦਾ ਕੀ ਆ? ਸਭ ਤੋਂ ਵੱਡੀ ਸਾਨੂੰ ਦਾਤ ਦਿੱਤੀ ਆ ਮਹਾਰਾਜ ਨੇ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਸਾਡੇ ਕੋਲ ਜਿੰਨਾ ਵੀ ਸਰਦਾ ਬਣਦਾ ਹੋ ਸਕਿਆ, ਅਸੀਂ ਇੱਕ ਮਹੀਨੇ ਤੱਕ ਦਾ ਰਾਸ਼ਨ ਇੱਥੋਂ ਮਾਈ ਬਾਪੂ ਨੂੰ ਦੇ ਕੇ ਚੱਲੇ ਆ। ਤੇ ਜੇ ਮਹਾਰਾਜ ਨੇ, ਸਾਧ ਸੰਗਤ ਦੇ ਅੱਗੇ ਇਹੋ ਬੇਨਤੀ ਕਰਦੇ ਕਿ ਵੀਰ ਭਰਾਵੋ, ਆਪਾਂ ਰਲ ਮਿਲ ਕੇ ਇਹਨਾਂ ਦਾ ਸਾਥ ਦਈਏ ਤੇ ਬਾਪੂ ਦਾ ਇਲਾਜ ਕਰਾਈਏ। ਇਹਨਾਂ ਦੇ ਕੋਲ ਖਾਣ ਨੂੰ, ਪਹਿਨਣ ਨੂੰ ਲੀੜਾ ਨਹੀਂ ਹੈਗਾ ਤੇ ਇਹਨਾਂ ਦੇ ਕੋਲ ਹੁਣ ਸਿਆਲ ਆ ਗਿਆ, ਨਾ ਤੇ ਕੋਈ ਇਹਨਾਂ ਕੋਲ ਰਜਾਈ ਹੈ ਤੇ ਨਾ ਕੋਈ ਚੱਜ ਦਾ ਬਿਸਤਰਾ ਆ ਤੇ ਬੜੇ ਹਾਲਾਤ ਇਹਨਾਂ ਦੇ ਬੱਤਰ ਹੋ ਚੁੱਕੇ ਨੇ। ਤੇ ਤੁਸੀਂ ਕੋ ਬਾਬਾ ਜੀ ਕਹਿਣਾ ਚਾਹੁੰਦੇ, ਕਹਿ ਸਕਦੇ ਜੀ।
ਸੋ ਬੇਨਤੀ ਹੈ ਸਾਰੇ ਵੀਰਾਂ ਨੂੰ, ਅਸੀਂ ਪਹਿਲਾਂ ਇਸ ਘਰ ਦੇ ਵਿੱਚ ਜਦੋਂ ਆਏ ਸੀ ਨਾ, ਹਾਂ, ਤੇ ਅਸੀਂ ਸਾਰੇ ਕਮਰਿਆਂ ਦੇ ਵਿੱਚ ਨਿਗਾਹ ਮਾਰੀ ਪਹਿਲਾਂ, ਬਜ਼ੁਰਗਾਂ ਜੀ ਨੂੰ ਮਿਲੇ, ਮਾਤਾ ਜੀ ਨੂੰ ਮਿਲੇ, ਤੇ ਘਰ ਦੇ ਹਾਲਾਤ ਤੁਹਾਨੂੰ ਦਿਖਾਏ ਸੀ ਪਹਿਲਾਂ, ਰਸੋਈ ਮੈਂ ਦੁਬਾਰਾ ਦਿਖਾਉਣਾ ਤੁਹਾਨੂੰ।
ਨਾ
ਤੇ ਤੁਸੀਂ ਚੈੱਕ, ਪਹਿਲਾਂ ਤੁਹਾਨੂੰ ਕਮਰਾ ਦਿਖਾਉਣਾ ਮੈਂ। ਆਪਾਂ ਕਿਸੇ ਦੇ ਘਰ ਦੇ ਵਿੱਚ ਜਾਈਏ ਨਾ, ਬੈੱਡ ਲੱਗੇ ਹੁੰਦੇ ਆ, ਠੀਕ ਆ, ਕਮਰੇ ਦੇ ਵਿੱਚ ਬੈੱਡ ਵੀ ਨਹੀਂ, ਸਿਰਫ ਇੱਕ ਦੋ ਤਿੰਨ ਮੰਜੇ ਨੇ, ਠੀਕ ਆ, ਇੱਕ ਪੇਟੀ ਆ, ਛੱਤ ਵਾਲਾ ਪੱਖਾ ਵੀ ਨਹੀਂ ਹੈਗਾ। ਇੰਨੇ ਬੁਰੇ ਹਾਲਾਤ ਨੇ। ਤੇ ਘਰ ਦੇ ਵਿੱਚ ਬਜ਼ੁਰਗਾਂ ਨੂੰ ਤੁਹਾਨੂੰ ਦਿਖਾਤੀ, ਲੱਤ ਟੁੱਟੀ ਆ, ਬਾਂਹ ਟੁੱਟੀ ਆ, ਠੀਕ ਆ। ਜਿਹੜੀਆਂ ਕੰਧਾਂ ਟੁੱਟੀਆਂ ਸੀ ਕਮਰੇ ਦੀਆਂ, ਉਹ ਵੀ ਵੇਚ-ਵੇਚ ਕੇ ਗੁਜ਼ਾਰਾ ਕੀਤਾ ਪਰਿਵਾਰ ਨੇ। ਤੇ ਨਾ ਕੋਈ ਕਮਾਈ ਦਾ ਸਾਧਨ, ਨਾ ਕੋਈ ਕੁਛ ਹੋਰ, ਠੀਕ ਆ। ਬਜ਼ੁਰਗ ਸਹੀ ਹੋਣਗੇ ਤੇ ਦਿਹਾੜੀ ਕਰ ਸਕਣਗੇ। 2 ਸਾਲ ਹੋ ਗਏ ਆ ਇਲਾਜ ਤੋਂ ਘਰੇ ਬੈਠੇ ਹੋਏ ਨੇ। ਸੋ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਆ, ਆਪਾਂ ਤੁਹਾਨੂੰ ਰਸੋਈ ਦਾ ਵੀ ਹਾਲਾਤ ਦਿਖਾਉਨੇ ਆ ਕਿ ਰਸੋਈ ਦੇ ਵਿੱਚ ਕੀ ਸਮਾਨ ਹੈਗਾ, ਕੀ ਨਹੀਂ ਹੈਗਾ, ਠੀਕ ਆ ਜੀ। ਆਪਾਂ ਜਾਣਦੇ ਹੀ ਆ ਸਾਰੇ ਘਰ ਦੇ ਵਿੱਚ ਤੇ ਚਾਰ ਕੁ ਭਾਂਡੇ ਪਏ ਆ ਇੱਥੇ, ਠੀਕ ਆ ਜੀ। ਤੇ ਕਮਰੇ ਦੇ ਵਿੱਚ ਕੋਈ ਮਸਾਲਾ ਨਹੀਂ, ਕੋਈ ਖੰਡ ਨਹੀਂ, ਕੋਈ ਪੱਤੀ ਨਹੀਂ। ਜਦੋਂ ਅਸੀਂ ਘਰ ਦੇ ਵਿੱਚ ਆਏ ਤੇ ਸਾਨੂੰ ਲੱਗਿਆ ਕਿ ਵਾਕਈ ਲੋੜਵੰਦ ਪਰਿਵਾਰ ਆ, ਤੇ ਦੇਖਿਆ ਆਹ ਟੰਗਿਆ ਅੱਧਾ ਕਿਲੋ ਮੇਰੇ ਖਿਆਲ ਨਾਲ ਆਟਾ ਹੋਣਾ। ਉਹ ਵੀ ਮਾਤਾ ਕਹਿੰਦੀ ਰਾਤੀ ਕਿਲੋ ਆਟਾ ਲਿਆਂਦਾ ਸੀ ਤੇ ਰੋਟੀ ਖਾਧੀ ਆ।
ਨਾ।
ਠੀਕ ਆ, ਉਹ ਵੀ ਪਤਾ ਨਹੀਂ ਸੇ ਪੈਸੇ ਕਿੱਥੋਂ ਆਏ, ਕਿੱਥੋਂ ਨਹੀਂ ਆਏ, ਰੱਬ ਜਾਣਦਾ, ਪਰ ਜਾਂ ਪਰਿਵਾਰ ਜਾਣਦਾ ਹੋਊਗਾ ਕਿੱਥੋਂ ਇਲਾਜ ਕਰਾ ਰਿਹਾ, ਕਿੱਥੋਂ ਦਵਾਈ ਬੂਟੀ ਲੈ ਰਿਹਾ। ਮਾਤਾ ਦੱਸ ਰਹੀ ਸੀ ਕਿ ਮਾਤਾ ਦੱਸਦੀ ਪਈ ਸੀ, ਮੇਰੇ ਖੁਦ ਦਵਾਈ ਖਾਣ ਜੋਗੇ ਪੈਸੇ ਨਹੀਂ ਹੈਗੇ ਮੇਰੇ ਤੋਂ।
ਇੱਕ ਮਿੰਟ।
ਤੇ ਅਸੀਂ ਰਾਸ਼ਨ ਲੈ ਕੇ ਆਏ ਤਾਂ ਮਾਤਾ ਜੀ ਹੁਣ ਦੱਸ ਰਹੇ, ਕਹਿੰਦੇ ਦਵਾਈ ਵੀ ਲੈ ਕੇ ਦੇ ਦਿਓ।
ਹਾਂ।
ਤੇ ਖੰਘ ਲੱਗੀ ਹੋਈ ਆ, ਜੇ ਬੁਖਾਰ ਚੜ੍ਹਿਆ ਹੋਇਆ ਵਾ। ਤੇ
ਯਾਰ ਮੈਂ ਨਾ ਇੱਕੋ ਵੀਰੋ ਤੁਹਾਨੂੰ ਕਹਿਣਾ ਚਾਹੁੰਦਾ ਆ ਵੀ ਸਾਰੇ ਕੰਮ ਛੱਡ ਕੇ ਸੇਵਾ ਜੇ ਤੁਸੀਂ ਗੁਰੂ ਘਰ ਕਰਨ ਜਾਂਦੇ ਆ ਨਾ, ਤੇ ਆਹ ਸੇਵਾ ਸਭ ਤੋਂ ਵੱਡੀ ਆ। ਕਹਿੰਦੇ ਮਾਂ ਬਾਪ ਦੀ ਸੇਵਾ, ਰੱਬ ਦੀ ਸੇਵਾ, ਪਰਮਾਤਮਾ ਦੀ ਸੇਵਾ। ਮੇਰੀਆਂ ਗੱਲਾਂ ਦਾ ਮੈਂ ਵੀਰ ਰਸੀ ਵਿੱਚ ਗੱਲ ਕਰਨ ਡਿਆ, ਗੁੱਸਾ ਨਾ ਕਰਿਓ। ਮੈਂ ਤਾਂ ਗੱਲ ਕਰਨ ਡਿਆ, ਅੱਗੇ ਵੀ ਇਹ ਬਾਪੂ ਦੇ ਅਸੀਂ ਇੱਕ ਦੋ ਜਣਿਆਂ ਨੂੰ ਕਿਹਾ, ਇਹ ਤੇ ਕਿਸੇ ਨੇ ਸੇਵਾ ਨਹੀਂ ਨਿਭਾਈ। ਤੁਸੀਂ ਸੇਵਾ ਉੱਥੇ ਨਿਭਾ ਰਹੇ ਆ ਜਿੱਥੇ ਤੁਹਾਨੂੰ ਮਤਲਬ ਨਹੀਂ ਤੁਹਾਨੂੰ ਨਿਭਾਉਣੀ ਚਾਹੀਦੀ, ਉੱਥੇ ਸੇਵਾ ਨਿਭਾਈ ਜਾਂਦੇ। ਜਿੱਥੇ ਤੁਹਾਨੂੰ ਫਰਜ਼ ਬਣਦਾ ਸੇਵਾ ਨਿਭਾਉਣ ਦਾ, ਤੁਸੀਂ ਉੱਥੇ ਨਹੀਂ ਨਿਭਾ ਰਹੇ ਸੇਵਾ। ਇਹ ਆਪਣੇ ਗੁਰਸਿੱਖ ਭਰਾ ਆ, ਜੇ ਆਪਣੇ ਕੋਲ ਮਹਾਰਾਜ ਨੇ ਥੋੜ੍ਹੇ ਬਹੁਤ ਦਿੱਤਾ ਨਾ, ਉਹਦੇ ਵਿੱਚੋਂ ਥੋੜ੍ਹੇ ਜਿਹਾ ਥੋੜ੍ਹਾ ਦਸਵੰਧ ਗਰੀਬਾਂ ਦੇ ਵਾਸਤੇ, ਗੁਰਬਿਆਂ ਵਾਸਤੇ ਕੱਢ ਲਿਆ ਕਰੋ। ਗੁੱਸਾ ਨਾ ਇਸ ਚੀਜ਼ ਦਾ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਇਹਨਾਂ ਦਾ ਸਾਥ ਜ਼ਰੂਰ ਦਿਓ ਤੇ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੋ। ਤੇ ਜਿਹੜੇ ਵੀਰ ਆਪਣੇ ਆ ਸੇਵਾਦਾਰ ਆਏ ਨੇ ਲੁਧਿਆਣੇ ਤੋਂ ਆਪਣੇ, ਇਹ ਕਿਹੜੀ ਤੁਹਾਡੀ ਸੰਸਥਾ ਹੈ?
Sikh noujwan sewa dal।
Sikh ਨੌਜਵਾਨ ਸੇਵਾ ਦਲ ਇਹਨਾਂ ਦਾ ਜਥੇਬੰਦੀ ਦਾ ਨਾਂ ਆ। ਇਹ ਵੀਰ ਬਹੁਤ ਸਾਰੀ ਵਧੀਆ ਸੇਵਾਵਾਂ ਨਿਭਾਉਂਦੇ ਨੇ, ਇਹਨਾਂ ਦੇ ਨਾਲ ਸੰਪਰਕ ਕਰੋ, ਇਹ ਆਪੇ ਇਹਨਾਂ ਦਾ ਇਲਾਜ ਕਰਾਉਣਗੇ। ਬਾਪੂ ਜੀ, ਕਿੰਨੇ 2 ਸਾਲ ਹੋ ਗਏ ਅੱਜ?
2 ਸਾਲ ਹੋ ਗਏ ਬਾਬਾ।
2 ਸਾਲ ਹੋ ਗਏ ਸੰਗਤ ਜੀ, ਅਜੇ ਤੱਕ ਬਜ਼ੁਰਗ ਵਿਚਾਰਾ ਪੈਸੇ ਦੇਖੋ ਇਲਾਜ ਨਹੀਂ ਆਪਣਾ ਕਰਾ ਸਕਿਆ ਤੇ ਮੰਜੀ ਦੇ ਉੱਤੇ ਰੜਕ ਰੜਕ ਕੇ ਤਿਲ ਤਿਲ ਕਰਕੇ ਮਰਨ ਡਿਆ। ਇਹ ਆਪਣਾ ਫਰਜ਼ ਬਣਦਾ ਤੇ ਆਪਣੀ ਕੀ ਆਂਦੀਆਂ ਆਪਣੀਆਂ ਫਿਰ ਏਡੇ ਤਕੜੀਆਂ ਕੁਰਬਾਨੀਆਂ ਗੁਰੂ ਦੀਆਂ, ਗੁਰੂ ਨੇ ਸਾਨੂੰ ਕੀ ਸਿਖਾਇਆ ਸੀ? ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਗਰੀਬ ਗੁਰਬਿਆਂ ਦੀ ਮਦਦ ਕਰੋ। ਤੇ ਅੱਜ ਜਿਹੜੇ ਲੋੜਵੰਦ ਗਰੀਬ ਜਿਹੜੇ, ਉਹਨਾਂ ਦੀ ਮਦਦ ਕਰਨ ਦਾ ਆਪਣਾ ਸਹਾਰਾ ਬਣਦਾ, ਆਪਣਾ ਫਰਜ਼ ਬਣਦਾ ਵੱਧ ਤੋਂ ਵੱਧ। ਹਾਂਜੀ, ਮਾਤਾ ਜੀ ਨਾਲ
ਤੇ ਬਾਕੀ ਮਾਤਾ ਜੀ ਨਾਲ ਤੁਹਾਨੂੰ ਬਚਨ ਆਪਾਂ ਕਰਾ ਹੀ ਦਿੰਦੇ ਆ। ਹਾਂਜੀ ਮਾਤਾ ਜੀ, ਇੱਕ ਦੱਸਿਓ ਜੀ।
ਜੀ ਕੀ ਦੱਸਾਂ,
ਉੱਚੀ ਬੋਲਿਓ ਮਾਤਾ ਜੀ।
ਕੰਮ ਖਰਾਬ ਹੋ ਰਿਹਾ ਬਾਬਾ, ਕੁਛ ਨਹੀਂ ਕਰ ਦੁਨੀਆ ਤਰੀਕੇ ਬਹਿਣ ਦਾ ਵੇਖਣ ਦਾ ਜੇ ਬਾਬਾ ਜੀ ਕੀ ਮੇਰੇ
ਤੇ ਮਾਤਾ ਜੀ, ਘਰ ਦੇ ਹਾਲਾਤ ਤੁਸੀਂ ਕਿੱਦਾਂ, ਘਰ ਦਾ ਜਿਹੜਾ ਰਾਸ਼ਨ ਪਾਣੀ ਕਿੱਥੋਂ ਲਿਆਉਂਦੇ ਫਿਰਦੇ?
ਇਸ ਤਰ੍ਹਾਂ ਹੀ ਗੁਰਦੁਆਰੇ ਮੈਂ ਤੇ ਇੱਧਰ ਜਾਂਦੀ ਤੇ ਮੈਂ ਅੱਜ ਜਾਣਾ ਸੀ ਤੇ ਮੈਂ ਆਪ ਬਿਮਾਰ ਬਹੁਤ ਜ਼ਿਆਦਾ ਹਾਂ ਤੇ ਮੇਰੇ ਤੋਂ ਉੱਪਰ ਹੀ ਨਹੀਂ ਗਏ।
ਗੁਰਦੁਆਰਿਓਂ।
ਅੱਛਾ ਜੀ।
ਜਾਇਆ ਨਹੀਂ ਜਾਏ।
ਦੇਖ ਲਓ, ਮਾਤਾ ਜੀ ਦੱਸ ਰਹੇ ਆ ਕਿ ਗੁਰੂ ਘਰ ਵਿੱਚ ਜਾਈਦਾ ਵਾ ਤੇ ਉੱਥੋਂ ਮਾੜਾ ਮੋਟਾ ਰਾਸ਼ਨ ਜਿਹੜਾ ਲੈ ਆਈਦਾ ਵਾ ਤੇ ਰਸਦ ਪਾਣੀ ਲੈ ਆਉਂਦੇ ਆ।
ਮਾਤਾ ਤੋਂ
ਤੇ ਇੰਨੇ ਬੁਰੇ ਹਾਲਾਤ ਆਪਣੇ ਹੋਏ ਪਏ ਪੰਜਾਬ ਦੇ ਵਿੱਚ।
ਬਹੁਤ ਜ਼ਿਆਦਾ।
ਤੇ ਆਪਾਂ ਜ਼ਿਆਦਾ ਨਹੀਂ, ਹਰੇਕ ਮਹੀਨੇ ਕਿੰਨਾ 22-2300 ਰੁਪਏ ਦਾ ਰਾਸ਼ਨ ਆਉਂਦਾ ਇਹ ਮਹੀਨੇ ਦਾ। ਹਾਂ। ਦੋ ਜੀ ਹੈਗੇ ਨੇ, ਇੰਨਾ ਕੁ ਤੇ ਆਪਾਂ ਕਰ ਸਕੀਏ। ਭਰਾਓ ਮੇਰੇ, ਬੇਨਤੀ ਆ, ਜੇ ਕੋਈ ਪੱਟੀ ਸ਼ਹਿਰ ਦਾ ਵੀਰ ਦਾ ਇੱਥੋਂ ਹੈਗਾ ਕੋਈ ਇਸ ਪਰਿਵਾਰ ਦੀ ਹੈਲਪ ਕਰ ਸਕਦਾ।
ਬਿਮਾਰ ਪਏ।
ਨੰਬਰ ਹੈਗਾ ਬਾਬਾ ਜੀ ਤੁਹਾਡਾ, ਫੋਨ ਨੰਬਰ?
ਫੋਨ ਨੰਬਰ ਹੈਗਾ, ਮੋਬਾਈਲ ਹੈ ਨਹੀਂ ਗਾ।
ਤੇ ਮੋਬਾਈਲ ਹੈ ਨਹੀਂ ਗਾ ਜੀ।
ਹਾਂਜੀ।
ਤੇ ਵੀਰੋ, ਮੋਬਾਈਲ ਵੀ ਹੈ ਨਹੀਂਗਾ ਪਰਿਵਾਰ ਦੇ ਕੋਲ, ਨਾ ਕੋਈ ਸਾਧਨ ਆ ਘਰ ਦੇ ਵਿੱਚ, ਠੀਕ ਆ। ਦੋ ਮੰਜੇ ਨੇ, ਇੱਕ ਅੰਦਰ ਪਿਆ, ਦੋ ਆਹ ਪਏ ਆ। ਇੰਨੇ ਹਾਲਾਤ ਮਾੜੇ ਆ, ਆਪਾਂ ਜ਼ਰੂਰ ਇਸ ਪਰਿਵਾਰ ਦੀ ਮਦਦ ਕਰੀਏ।
ਇੱਕਦਮ ਪਾਕਿਸਤਾਨ ਬਾਰਡਰ ਦੇ ਉੱਤੇ ਬੈਠੇ, ਪਾਕਿਸਤਾਨ ਬਾਰਡਰ ਤੇ ਬੈਠੇ ਆ, ਕੋਈ ਮਦਦ ਨਹੀਂ ਕਰਨ ਵਾਸਤੇ ਇਹਨਾਂ ਲਈ ਪਹੁੰਚਿਆ।
ਸਾਨੂੰ
ਤੇ ਧੁੱਸੀ ਬੰਨ੍ਹ ਨਾਲ ਹੀ ਆ, ਲਾਗੇ ਲਾਗੇ ਹੜ੍ਹਾਂ ਦੀ ਜਿਹੜੀ ਮਾਰ ਆ, ਉਹ ਵੀ ਇਹਨਾਂ ਨੇ ਪੂਰਾ ਸੰਤਾਪ ਹੰਢਾਇਆ ਆਪਣੇ ਪਿੰਡੇ ਉੱਤੇ। ਤੇ ਅੱਜ ਬੜੀ ਲੋੜ ਆ ਇਹਨਾਂ ਦੀ ਮਦਦ ਕਰਨ ਦੀ ਭਰਾਵੋ, ਵੱਧ ਤੋਂ ਵੱਧ ਇਹਨਾਂ ਦੇ ਨਾਲ ਖੜੋ। ਅਸੀਂ ਤੁਹਾਨੂੰ ਤਾਂ ਕਰਕੇ ਉੱਚੀ ਨਾਲ ਕਹਿ ਰਹੇ ਹਾਂ ਵੀ ਇਹਨਾਂ ਦੀ ਮਦਦ ਆਪਾਂ, ਇਹੋ ਜਿਹੇ ਗਰੀਬ ਪਰਿਵਾਰਾਂ ਦੀ ਆਪਾਂ ਮਦਦ ਕਿਉਂ ਨਹੀਂ ਕਰਦੇ? ਆਪਾਂ ਹੋਰ ਥਾਂ ਥਾਂ ਤੇ ਜਿੱਥੇ ਆਪਾਂ ਨੂੰ ਪਤਾ ਵੀ ਨਹੀਂਗਾ ਵੀ ਸੇਵਾ ਕਿੱਥੇ ਸਾਡੀ ਲੱਗਣੀ ਆ ਕਿ ਨਹੀਂ ਲੱਗਣੀ, ਕਿ ਕਿਸੇ ਨੇ ਗੁੱਲ ਸ਼ੁਰਲੇ ਡਾਉਣੇ ਆ, ਉੱਥੇ ਸੇਵਾ ਆਪਾਂ ਭੇਜ ਦਿੰਦੇ ਆ। ਤੇ ਆਹ ਤੁਹਾਨੂੰ ਵੀਡੀਓ ਪਾ ਕੇ ਦਿਖਾਣ ਡਏ, ਸਿੱਧੀ ਡਾਇਰੈਕਟ ਸੇਵਾ ਕਰੋ। ਅਸੀਂ ਨਹੀਂ ਆਂਹਦੇ ਵੀ ਸਾਨੂੰ ਪੈਸੇ ਦਿਓ, ਸਿੱਧੀ ਡਾਇਰੈਕਟ ਸੇਵਾ ਕਰੋ। ਇਹਨਾਂ ਨਾਲ ਸੇਵਾ ਕਰਨ ਲਈ ਸੰਪਰਕ ਨੰਬਰ ਵੀਰ ਹੋਣਾਂ ਨੇ ਦਿੱਤਾ।
ਹਾਂਜੀ, ਤੁਹਾਨੂੰ ਨੰਬਰ ਆਪਾਂ ਦੇ ਹੀ ਦਿੱਤਾ, ਦੁਬਾਰਾ ਫੇਰ ਦੱਸ ਦਿੰਦੇ, 6283321612। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਇਸ ਪਰਿਵਾਰ ਦੀ ਪੂਰੀ ਲੋਕੇਸ਼ਨ, ਐਡਰੈਸ ਲੈ ਸਕਦੇ ਹੋ। ਅਸੀਂ ਨਹੀਂ ਕਹਿੰਦੇ ਸੇਵਾ ਤੁਸੀਂ ਸਾਨੂੰ ਦਿਓ, ਇਸ ਪਰਿਵਾਰ ਦੇ ਕੋਲ ਤੁਸੀਂ ਆਓ, ਹਾਲਾਤ ਵੇਖੋ ਘਰ ਦੇ, ਤੇ ਹਾਲਾਤ ਦੇਖ ਕੇ ਤੁਸੀਂ ਇਸ ਪਰਿਵਾਰ ਦੀ ਜਿਹੜਾ ਇਲਾਜ ਆ ਉਹ ਜ਼ਰੂਰ ਕਰਾ ਦਿਓ। ਇੱਕ ਮਹੀਨੇ ਦਾ ਰਾਸ਼ਨ ਇਸ ਪਰਿਵਾਰ ਨੂੰ ਜ਼ਰੂਰ ਇੱਥੇ ਦੇ ਜਾਇਆ ਕਰੋ ਆ ਕੇ, ਇਹ ਤੋਂ ਵੱਡਾ ਕੋਈ ਪੁੰਨ ਨਹੀਂ ਹੈਗਾ।
ਸਭ ਤੋਂ ਵੱਡਾ ਪੁੰਨ ਇਹੀ ਆ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰਨਗੇ, ਖਜ਼ਾਨੇ ਭੰਡਾਰੇ ਭਰੇ ਰਹਿਣਗੇ। ਮਹਾਰਾਜ ਚੜ੍ਹਦੀ ਕਲਾ ਕਰੇ। ਸਿੱਖ ਪੰਥ ਦੇ ਕੋਈ ਗਰੀਬ ਨਹੀਂ ਆ, ਆਪਣਾ ਸਿੱਖ ਪੰਥ ਬਹੁਤ ਵੱਡਾ ਅਮੀਰ ਦੁਨੀਆ ਦਾ ਰਾਜਾ ਆ ਸਿੱਖ ਪੰਥ। ਤੇ ਸਿੱਖ ਪੰਥ ਦੇ ਵਿੱਚ ਆਪਾਂ ਨੂੰ ਮਹਾਰਾਜ ਨੇ ਜਨਮ ਦੇ ਕੇ ਭੇਜਿਆ ਆ। ਚੜ੍ਹਦੀ ਕਲਾ ਵਿੱਚ ਰਹੋ ਤੇ ਇਹਨਾਂ ਦੀ ਸਾਰ ਜ਼ਰੂਰ ਲਿਓ। ਠੀਕ ਆ ਬਾਬਾ ਜੀ?
ਹਾਂਜੀ, ਹਾਂਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।